ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਹੁਣ ਵੱਜ ਗਏ ਸ਼ਾਮ ਦੇ 5 ਤੇ ਕਾਰ ਧੋਤੀ ਸੀਗੀ ਤੇ ਸਵੇਰ ਮੈਂ ਜਾਣਾ ਹੈਗਾ ਅੰਮ੍ਰਿਤਸਰ ਸਾਹਿਬ, ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਤੇ ਮੇਰੇ ਮਨ ਦਾ ਕਾਫੀ ਟਾਈਮ ਦਾ ਸੀਗਾ ਵੀ ਮੈਂ ਵੀ ਤੁਹਾਨੂੰ ਦਰਸ਼ਨ ਦਿਦਾਰੇ ਕਰਾਵਾਂ। ਵੈਸੇ ਤਾਂ ਮੈਂ ਆਪਦੀਆਂ ਵੀਡੀਓ ਦੇ ਵਿੱਚ ਦਰਸ਼ਨ ਕਰਾਉਣਾ ਹੈਗਾ, ਤੇ ਅੱਜ ਮੇਰਾ ਇਰਾਦਾ ਹੀ ਇਹ ਸੀਗਾ ਵੀ ਮੈਂ ਇਹੀ ਵੀਡੀਓ ਬਣਾਉਣੀ ਸਿਰਫ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਤੇ ਤੁਹਾਨੂੰ ਦਰਸ਼ਨ ਕਰਾਉਣੇ ਹੈਗੇ ਨੇ। ਤੇ ਵਾਹਿਗੁਰੂ ਦੀ ਮਿਹਰ ਦੇ ਨਾਲ 19-20 ਦੇ ਵਿੱਚ ਅਸੀਂ ਜਾਂਦੇ ਹੁੰਦੇ ਸੀਗੇ ਹਰਿਮੰਦਰ ਸਾਹਿਬ। ਕਦੇ ਚਲੇ ਗਏ ਮਹੀਨੇ ਬਾਅਦ, 2-4 ਮਹੀਨਿਆਂ ਬਾਅਦ। ਇੱਧਰ ਵੀ ਗਏ ਸੀ ਇੱਕ ਦੋ ਵਾਰਾਂ ਸ਼ਹੀਦਗੰਜ ਸਾਹਿਬ ਵੀ, ਤੇ ਪਰ ਫਿਰ ਹਟ ਗਏ ਸੀ ਵਿੱਚੋਂ। ਤੇ ਕਲੋਨੀ ਦੇ ਵਿੱਚੋਂ ਗੱਡੀ ਜਾਂਦੀ ਹੁੰਦੀ ਸੀ ਤੇ ਧਨਪ੍ਰੀਤ ਚਲੀ ਜਾਂਦੀ ਸੀ ਕਦੇ ਕਦੇ। ਫਿਰ ਮਨ ਬਣਾਇਆ ਵੀ ਯਾਰ, ਆਪਣੇ ਕੋਲ ਟਾਈਮ ਬਹੁਤ ਹੁੰਦਾ ਹੈਗਾ, ਨਾਲ ਨਾਲ ਕੰਮ ਦੇ ਵੀ ਆਪਾਂ ਵੀ ਚੱਲਿਆ ਕਰੀਏ। ਫਿਰ ਅਸੀਂ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਅੱਗੇ ਵੀ ਮਿਹਰ ਕਰੋ ਹੁਣ ਤੁਸੀਂ ਸਾਨੂੰ ਲਗਾਤਾਰ ਦਰਸ਼ਨ ਦਿਦਾਰੇ ਬਖਸ਼ੋ। ਤੇ ਅੱਜ ਇੰਨੀ ਕਿਰਪਾ ਉਹਨਾਂ ਦੀ ਕਿ ਚੌਥਾ ਸਾਲ ਹੋ ਗਿਆ ਮੈਨੂੰ ਜਾਂਦੇ ਨੂੰ, ਹਰ ਹਫਤੇ ਇੰਨੀ ਕਿਰਪਾ ਹੈਗੀ ਹੈ। ਤੇ ਜਿੰਨੇ ਵੀ ਆਪਣੇ ਕਾਰਜ ਨਹੀਂ ਹੋ ਰਹੇ ਸੀ, ਸਾਰੇ ਬਾਬਾ ਦੀਪ ਸਿੰਘ ਦੀ ਮਿਹਰ ਦੇ ਨਾਲ ਹੋਇਆ। ਤੇ ਲੱਖਾਂ ਸੰਗਤਾਂ ਦੇ ਉੱਥੇ ਕਾਰਜ ਹੁੰਦੇ ਨੇ। ਤੇ ਆਪਾਂ ਵੀ 7-8 ਮਹੀਨੇ ਚੁਪਹਿਰਾ ਸਾਹਿਬ ਲਾਉਂਦੇ ਸੀਗੇ ਉੱਥੇ। 12 ਵਜੇ ਤੋਂ ਲੈ ਕੇ 4 ਵਜੇ ਤੱਕ ਚੁਪਹਿਰਾ ਸਾਹਿਬ ਲੱਗਦਾ ਹੈਗਾ, ਜਿਹਦੇ ਵਿੱਚ ਜਪਜੀ ਸਾਹਿਬ ਦੇ ਪਾਠ ਹੁੰਦੇ ਆ, ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੈ, ਚੌਪਈ ਸਾਹਿਬ ਦੇ ਪਾਠ ਹੁੰਦੇ ਨੇ ਤੇ ਅਰਦਾਸ ਹੁੰਦੀ ਹੈ 4, 4:30 ਵਜੇ, ਤੇ ਫਿਰ ਆਪਾਂ ਵਾਪਸ ਆ ਜਾਂਦੇ ਸੀਗੇ। ਤੇ ਮੈਂ ਤੁਹਾਨੂੰ ਦੱਸਦਾ ਹੈਗਾ, ਜਦੋਂ 6-7 ਮਹੀਨੇ ਲੰਘ ਗਏ ਸੀ ਆਪਾਂ ਨੂੰ ਚੁਪਹਿਰਾ ਸਾਹਿਬ ਲਾਉਂਦਿਆਂ ਨੂੰ, ਤੇ ਮਨ ਇੱਕ ਵਾਰ ਡੋਲ ਹੀ ਜਾਂਦਾ ਯਾਰ ਵੀ ਕਾਫੀ ਸਮੇਂ ਦੇ ਆਉਣੇ ਹੈਗੇ ਆ ਤੇ ਦੁੱਖ ਤਕਲੀਫਾਂ ਘਟਦੀਆਂ ਨਹੀਂ, ਡੋਲ ਜਾਂਦੇ ਹਾਂ ਆਪਾਂ, ਕਲਯੁਗੀ ਜੀਵ ਹੈਗੇ ਆ, ਹਨਾ, ਪੂਰੇ ਤਾਂ ਆਪਾਂ ਕਿਸੇ ਪੱਖੋਂ ਹੈ ਹੀ ਨਹੀਂ ਗੇ। ਤੇ ਕੋਈ ਗੱਲ ਨਹੀਂ, ਚਲੋ ਵਾਹਿਗੁਰੂ ਦੀ ਮਿਹਰ ਦੇ ਨਾਲ। ਧਨਪ੍ਰੀਤ ਕਹਿੰਦੀ ਨਹੀਂ, ਤੂੰ ਭਰੋਸਾ ਰੱਖ ਆਪਣਾ, ਸਾਰਾ ਕਾਰਜ ਸੰਪੂਰਨ ਹੋਣਗੇ। ਤੇ ਕਹਿੰਦੇ ਹੁੰਦੇ ਜਦੋਂ ਤੁਸੀਂ ਇੱਦਾਂ ਡੋਲੋ ਤਾਂ ਤੁਹਾਡੀ ਅਰਦਾਸ ਜ਼ਰੂਰ ਸੁਣੀ ਜਾਂਦੀ ਹੈਗੀ ਆ, ਇੱਕ ਵਾਰ ਉਹ ਵੀ ਪ੍ਰੀਖਿਆ ਲੈਂਦੇ ਆ। ਤੇ ਫਿਰ ਦੋਸਤੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਭਾਈ ਸਾਹਿਬ ਸਿੰਘ ਹੋ ਗਿਆ 23 ਦੇ ਵਿੱਚ, 24, 25 ਤੇ ਅੱਜ 2 ਸਾਲ ਹੋ ਗਏ ਇਹਨੂੰ, ਤੇ 2.25 ਸਾਲ ਦਾ ਹੋ ਗਿਆ। ਤੇ ਬਾਕੀ ਆਪਣੇ ਜਿੰਨੇ ਕਾਰਜ ਸੀਗੇ ਉਹ ਵੀ ਸਾਰੇ ਹੋ ਗਏ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ 9-10 ਸਾਲ ਮੇਰਾ ਪੇਟ ਦੁਖਦਾ ਰਿਹਾ ਲਗਾਤਾਰ। ਤੇ ਮੈਂ ਬਾਬਾ ਜੀ ਨੂੰ ਅਰਦਾਸ ਕਰੀ ਤੇ ਮੈਨੂੰ ਡਾਕਟਰ ਮਿੱਤਰ ਕੋਈ ਐਸਾ ਮਿਲਿਆ ਤੇ ਉਹਨਾਂ ਨੇ ਦੇਖਿਆ, ਕਹਿੰਦੇ ਵੀ ਯਾਰ ਨਬਜ਼ ਵੇਖ ਕੇ ਦੱਸਦੇ ਆ, ਕਹਿੰਦੇ ਵੀ ਟਾਈਫਾਇਡ ਆ। ਤੇ ਮੈਨੂੰ 9-10 ਮਹੀਨੇ ਲਗਾਤਾਰ ਉਹਨਾਂ ਨੇ ਦਵਾਈ ਖਵਾਈ ਤੇ ਨਾਲ ਨਾਲ ਆਪਾਂ ਬਾਬਾ ਜੀ ਮੂਹਰੇ ਵੀ ਅਰਦਾਸ ਕਰਦੇ ਹੁੰਦੇ ਸੀ। ਐਂ ਲੱਗਦਾ ਹੁੰਦਾ ਸੀ ਵੀ ਇਹ ਤਾਂ ਬਿਮਾਰੀ ਸਾਰੀ ਜ਼ਿੰਦਗੀ ਹੀ ਰਹੂਗੀ। ਤੇ ਅੱਜ 3 ਸਾਲ ਹੋ ਗਏ, ਬਿਲਕੁਲ ਆਪਾਂ ਠੀਕ ਹੈਗੇ ਹਾਂ। ਮੇਰਾ ਕਹਿਣ ਦਾ ਭਾਵ ਇਹੀ ਹੈ ਵੀ ਬੜੀ ਮਿਹਰ ਹੈ ਬਾਬਾ ਦੀਪ ਸਿੰਘ ਦੀ। ਤੁਸੀਂ ਵੀ ਜ਼ਰੂਰ ਜੇ ਕਿੰਨੇ ਵੀ ਅੜੇ ਕਾਰਜ ਹੈ ਤਾਂ ਸੰਪੂਰਨ ਕਰਦੇ ਨੇ। ਮੇਰਾ ਤਾਂ ਇਹੀ ਵਿਚਾਰ ਹੈਗਾ ਵੀ ਜ਼ਰੂਰ ਨਹੀਂ ਹੈਗਾ ਵੀ ਉੱਥੇ ਜਾ ਕੇ ਤੁਸੀਂ ਚੁਪਹਿਰਾ ਸਾਹਿਬ ਲਾਓ, ਬਾਣੀ ਹੈ, ਬਾਣੀ ਘਰੇ ਪੜ੍ਹੋ, ਪਰ ਭਰੋਸਾ ਰੱਖ ਕੇ ਚੱਲੋ ਤੁਸੀਂ।
ਤੇ ਮੈਂ ਸੋਚਿਆ ਸੀਗਾ ਵੀ ਤੁਹਾਨੂੰ ਵੀ ਮੈਂ ਜ਼ਰੂਰ ਇੱਕ ਵਾਰ ਗੁਰੂਦੁਆਰਾ ਸ਼ਹੀਦ ਗੰਜ ਸਾਹਿਬ ਦੇ ਦਰਸ਼ਨ ਕਰਾਉਣੇ ਆ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਸੀਗਾ। ਤੇ ਚਲੋ ਫਿਰ ਆਪਾਂ ਸੁਬਾਹ ਮਿਲਦੇ ਹੈਗੇ ਹਾਂ, ਤੁਹਾਨੂੰ ਵੀ ਕਰਾਉਣੇ ਆ ਦਰਸ਼ਨ।
ਸ਼ਲੋਕ ਮਹਲਾ ਪਹਿਲਾ। ਸਮਾਧ ਧਰਤੀ, ਵਿਸਮਾਦ ਪਾਣੀ, ਵਿਸਮਾਦ ਸਭ ਲਗੇ ਪ੍ਰਾਣੀ। ਵਿਸਮਾਦ ਸ਼ਲੋਕ, ਵਿਸਮਾਦ ਲੋਕ, ਵਿਸਮਾਦ ਭੁਖ, ਵਿਸਮਾਦ ਭੋਗ।
ਸ਼ਲੋਕ ਮਹਲਾ ਪਹਿਲਾ। ਘੜੀਆਂ ਸਭੇ।
ਮਿੱਟੀ ਮੁਸਲਮਾਨ ਕੀ ਪੇੜੈ ਪਈ ਬਿਆਨ, ਘਰ ਬਣੇ ਨਾ ਕੀਆ, ਜਲਦੀ ਕਰੇ ਪੁਕਾਰ। ਜਲ ਝਟ ਕਰ ਗਿਆ, ਨਾਨਕ ਕਰਦੇ ਕੀਆ। ਸੋ ਜਾਣੈ ਕਰਤਾ ਪੁਰਖ ਸਤਿਗੁਰ
ਹੂੰ।
ਸਾਸ ਕੀ ਦੁਖੀ ਸਸੁਰ ਕੀ।
ਆਪਾਂ ਦੋਸਤੋ ਆ ਗਏ ਸੀਗੇ 7 ਕੁ ਵਜੇ ਘਰ ਆ ਗਏ ਸੀ ਵਾਪਸ। ਤੇ ਤੁਸੀਂ ਫਿਰ ਕਰਿਓ ਦਰਸ਼ਨ ਦੀਦਾਰੇ ਤੇ ਆਪਣੀਆਂ ਹਾਜ਼ਰੀਆਂ ਜ਼ਰੂਰ ਲਵਾਇਓ। ਤੁਹਾਡੀਆਂ ਮਨੋਕਾਮਨਾ ਵਾਹਿਗੁਰੂ ਜੀ ਜ਼ਰੂਰ ਪੂਰੀਆਂ ਕਰਨਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।